ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਘਰ ਦੇ ਕੱਢੇ ਹੋਏ ਖੋਏ ਦੀ ਬਰਫੀ, ਬਿਲਕੁਲ halwai style ਬਣ ਕੇ ਤਿਆਰ ਹੋਣਗੇ। ਕਿਸੇ ਵਿਊਅਰਸ ਦਾ ਕਮੈਂਟ ਆਇਆ ਸੀ ਕਿ ਤੁਸੀਂ ਘਰ ਦੇ ਕੱਢੇ ਹੋਏ ਖੋਏ ਦੀ ਬਰਫੀ ਦੀ ਰੈਸਪੀ ਜ਼ਰੂਰ ਸ਼ੇਅਰ ਕਰਿਓ। ਉਹਨਾਂ ਦੀ ਡਿਮਾਂਡ ਤੇ ਅਸੀਂ ਇਹ ਬਰਫੀ ਬਣਾ ਕੇ ਸ਼ੇਅਰ ਕਰ ਰਹੇ ਹਾਂ ਰੈਸਪੀ। ਬਿਲਕੁਲ ਵਾਈਟ ਕਲਰ ਦੀ ਤਿਆਰ ਹੋਊਗੀ, ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਊਗੀ ਜੇ ਤੁਸੀਂ ਸਾਰੇ ਟਿਪਸ ਫੋਲੋ ਕਰਕੇ ਇਹਨੂੰ ਬਣਾਓਗੇ ਤਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਬਰਫੀ ਦੀ ਰੈਸਪੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਅਸੀਂ ਪੈਨ ਜਾਂ ਕੜਾਹੀ ਲੈਣੀ ਹੈ, ਉਹ ਭਾਰੇ ਤਲੇ ਵਾਲੀ ਲੈਣੀ ਹੈ ਤੁਸੀਂ। ਇਹਦੇ ਵਿੱਚ 2 ਚਮਚ ਅਸੀਂ ਪਾਣੀ ਦੇ ਪਾਵਾਂਗੇ ਤੇ ਅਸੀਂ 1.5 ਲੀਟਰ ਇਹਦੇ ਵਿੱਚ ਦੁੱਧ ਪਾਵਾਂਗੇ। ਦੁੱਧ ਅਸੀਂ ਫੁੱਲ ਫੈਟ ਲੈਣਾ ਹੈ, ਮੱਝ ਦਾ ਦੁੱਧ ਲੈਣਾ, ਤੁਸੀਂ ਫੁੱਲ ਫੈਟ ਲਿਓ ਤਾਂ ਹੀ ਤੁਹਾਡੀ ਬਰਫੀ ਹੈ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਇਹਨੂੰ ਇੱਕ ਉਬਾਲੀ ਆਉਣ ਦੇਵਾਂਗੇ। ਸਭ ਤੋਂ ਪਹਿਲਾਂ ਇਹਦੇ ਵਿੱਚ ਤੋਂ ਅੱਧਾ ਕੱਪ ਅਸੀਂ ਦੁੱਧ ਦਾ ਅਲੱਗ ਕੱਢ ਲਾਂਗੇ, ਇੱਕ ਬਾਊਲ ਵਿੱਚ ਪਾ ਲਵਾਂਗੇ। ਇਹ ਅਸੀਂ ਬਾਅਦ ਵਿੱਚ ਯੂਜ਼ ਕਰਾਂਗੇ। ਠੰਡਾ ਦੁੱਧ ਹੀ ਅਸੀਂ ਲੈਣਾ ਹੈ। ਇੱਕ ਉਬਾਲੀ ਆ ਚੁੱਕੀ ਹੈ, ਦੇਖੋ ਫੁੱਲ ਫਲੇਮ 'ਤੇ ਅਸੀਂ ਇਹਨੂੰ ਪਕਾਉਣਾ ਹੈ। ਜਦੋਂ ਇੱਕ ਉਬਾਲੀ ਆ ਜਾਵੇ, ਥੋੜ੍ਹਾ ਜਿਹਾ ਅਸੀਂ ਗੈਸ ਦੀ ਫਲੇਮ ਥੋੜ੍ਹੀ ਜਿਹੀ ਅਸੀਂ ਸਲੋ ਕਰ ਦਾਂਗੇ। ਇਸ ਟਾਈਮ 'ਤੇ ਜਿਹੜਾ ਅਸੀਂ ਦੁੱਧ ਲੈ ਕੇ ਰੱਖਿਆ ਸੀ, ਇਹਦੇ ਵਿੱਚ ਅੱਧਾ ਚਮਚ ਕੋਰਨਫਲੋਰ ਦਾ ਐਡ ਕਰਾਂਗੇ। ਕੋਰਨਫਲੋਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਇਹਦੇ ਵਿੱਚ ਲਮਸ ਨਾ ਬਣੇ ਵੀ ਹੋਣ, ਇਹਨੂੰ ਅਸੀਂ ਐਡ ਕਰ ਦੇਣਾ ਹੈ। ਕੋਰਨਫਲੋਰ ਪਾਉਣ ਨਾਲ ਜਿਹੜਾ ਬਰਫੀ ਦਾ ਟੈਕਸਚਰ ਹੈ ਜਿਹੜਾ ਬਿਲਕੁਲ ਸੋਫਟ ਹੁੰਦੀ ਹੈ ਅਤੇ ਇਹ ਵਾਈਟ ਕਲਰ ਦੀ ਬਣ ਕੇ ਤਿਆਰ ਹੁੰਦੀ ਹੈ। ਇਹਦੇ ਨਾਲ ਬਰਾਊਨ ਕਲਰ ਨਹੀਂ ਆਉਂਦਾ ਖੋਏ ਦਾ। ਹੁਣ ਅਸੀਂ ਲਗਾਤਾਰ ਚਲਾਉਂਦੇ ਹੋਏ ਫੁੱਲ ਫਲੇਮ 'ਤੇ 15 ਤੋਂ 20 ਮਿੰਟ ਅਸੀਂ ਦੁੱਧ ਨੂੰ ਪਕਾ ਲੈਣਾ ਹੈ। ਜਿਹੜਾ ਸਾਈਡਾਂ ਵਿੱਚ ਦੁੱਧ ਲੱਗਦਾ ਜਾਂਦਾ, ਉਹਨੂੰ ਵੀ ਅਸੀਂ ਨਾਲ ਦੀ ਨਾਲ ਉਤਾਰਦੇ ਜਾਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਅਤੇ ਹੈਲਦੀ ਇਹ ਬਰਫੀ ਬਣ ਕੇ ਤਿਆਰ ਹੋਊਗੀ। ਤੁਸੀਂ ਦੇਖ ਸਕਦੇ ਹੋ 50% ਸਾਡਾ ਦੁੱਧ ਹੈ ਜਿਹੜਾ ਉਹ ਪੱਕ ਚੁੱਕਿਆ ਆ, ਬਹੁਤ ਜ਼ਿਆਦਾ ਗਾੜਾ ਹੋ ਚੁੱਕਿਆ ਆ। ਮੈਨੂੰ 20 ਤੋਂ 25 ਮਿੰਟ ਹੋ ਚੁੱਕੇ ਆ ਇਹਨੂੰ ਪਕਾਉਣ ਨੂੰ, ਫੁੱਲ ਫਲੇਮ 'ਤੇ ਪਕਾਇਆ ਅਸੀਂ। ਇਸ ਟਾਈਮ 'ਤੇ ਜਦੋਂ 50% ਪੱਕ ਜਾਵੇ ਸਾਡਾ ਦੁੱਧ, ਤਾਂ ਇਸ ਟਾਈਮ 'ਤੇ ਇਹਦੇ ਵਿੱਚ ਅਸੀਂ ਮਿੱਠਾ ਐਡ ਕਰਾਂਗੇ। ਅੱਧਾ ਕੱਪ ਮੈਂ ਇਹਦੇ ਵਿੱਚ ਚੀਨੀ ਦਾ ਐਡ ਕੀਤਾ ਹੈ, ਬਾਕੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜਿਹੜਾ ਮਿੱਠਾ ਉਹ ਘੱਟ ਵੱਧ ਕਰ ਸਕਦੇ ਹੋ। ਅੱਧਾ ਕੱਪ ਚੀਨੀ ਦਾ ਪਾ ਕੇ ਬਿਲਕੁਲ ਪਰਫੈਕਟ ਹੈ। 1.5 ਲੀਟਰ ਵਿੱਚ ਦੁੱਧ ਵਿੱਚ ਅੱਧਾ ਜਿਹੜੀ ਕੱਪ ਚੀਨੀ ਪਾਈ ਹੈ, ਬਿਲਕੁਲ ਪਰਫੈਕਟ ਰਹਿੰਦੀ ਹੈ। ਇਹਨੂੰ ਅਸੀਂ ਹੁਣ ਲਗਾਤਾਰ ਚਲਾਉਂਦੇ ਹੋਏ ਫੁੱਲ ਫਲੇਮ 'ਤੇ ਪਕਾ ਲਵਾਂਗੇ ਜਦੋਂ ਤੱਕ ਸਾਡਾ ਖੋਆ ਬਣ ਕੇ ਤਿਆਰ ਨਾ ਹੋ ਜਾਵੇ। ਦੇਖੋ, ਬਰਫੀ ਨੂੰ ਬਣਨ ਨੂੰ ਟਾਈਮ ਤਾਂ ਲੱਗ ਹੀ ਜਾਂਦਾ ਹੈ, ਅੱਧਾ ਪੌਣਾ ਘੰਟਾ ਆਰਾਮ ਨਾਲ ਲੱਗ ਜਾਂਦਾ ਤੁਸੀਂ ਫੁੱਲ ਫਲੇਮ 'ਤੇ ਵੀ ਪਕਾਉਂਗੇ ਤਾਂ। ਪਰ ਇਹ ਗੱਲ ਯਾਦ ਰੱਖਣੀ ਕਿ ਬਿਲਕੁਲ ਵੀ ਛੱਡਣਾ ਨਹੀਂ ਹੈਗਾ, ਨਹੀਂ ਤਾਂ ਜਦੋਂ ਇਹ ਖੋਆ ਬਣਨਾ ਸ਼ੁਰੂ ਹੋ ਜਾਂਦਾ ਤਾਂ ਇਹ ਹੇਠ ਚਿਪਕਣਾ ਸ਼ੁਰੂ ਹੋ ਜਾਂਦਾ ਆ, ਕੜਾਹੀ ਨੂੰ ਚਿਪਕਣਾ ਸ਼ੁਰੂ ਹੋ ਜਾਂਦਾ। ਅਸੀਂ ਲਗਾਤਾਰ ਚਲਾਉਂਦੇ ਹੋਏ ਪਕਾਉਣਾ ਇਹਨੂੰ, ਬਿਲਕੁਲ ਵੀ ਨਹੀਂ ਛੱਡਣਾ ਹੈਗਾ। ਬਹੁਤ ਹੀ ਜ਼ਿਆਦਾ ਟੇਸਟੀ ਇਹ ਸਭ ਬਰਫੀ ਬਣ ਕੇ ਤਿਆਰ ਹੁੰਦੀ ਹੈ। ਬਿਲਕੁਲ ਕੋਈ ਮਿਲਾਵਟ ਨਹੀਂ, ਬਿਲਕੁਲ ਹਾਈਜੀਨਿਕ ਤਰੀਕੇ ਨਾਲ ਅਸੀਂ ਘਰੇ ਬਰਫੀ ਬਣਾ ਕੇ ਤਿਆਰ ਕਰ ਸਕਦੇ ਹਾਂ। ਹੁਣ ਜਿਵੇਂ ਫੈਸਟੀਵਲ ਆਉਣ ਵਾਲੇ ਆ, ਤੁਸੀਂ ਆਪਣੇ ਘਰੇ ਬਣਾ ਕੇ ਬਰਫੀ ਨੂੰ ਤਿਆਰ ਕਰੋ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਤੁਸੀਂ ਦੇਖ ਸਕਦੇ ਹੋ ਸਾਡਾ ਖੋਆ ਬਣਨਾ ਸ਼ੁਰੂ ਹੋ ਗਿਆ। ਇਸ ਟਾਈਮ 'ਤੇ ਅਸੀਂ ਗੈਸ ਦੀ ਫਲੇਮ ਹੈ ਜਿਹੜੀ ਮੀਡੀਅਮ ਕਰ ਲਾਂਗੇ, ਕਿਉਂਕਿ ਛਿੱਟੇ ਪੈਣ ਲੱਗ ਜਾਂਦੇ ਆ ਇਸ ਟਾਈਮ 'ਤੇ ਇਹ ਜਦੋਂ ਖੋਆ ਆਪਣਾ ਪੱਕਣਾ ਸ਼ੁਰੂ ਹੁੰਦਾ ਆ।
ਇਸ ਟਾਈਮ ਅਸੀਂ ਇੱਕ ਚਮਚ ਇਹਦੇ ਵਿੱਚ ਪਾਵਾਂਗੇ ਦੇਸੀ ਘਿਓ ਦਾ। ਦੇਸੀ ਘਿਓ ਪਾਉਣ ਨਾਲ ਇੱਕ ਤਾਂ ਬਰਫੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੁੰਦਾ ਆ, ਅਤੇ ਜਦੋਂ ਅਸੀਂ ਦੇਸੀ ਘੀ ਪਾਉਂਦੇ ਹਾਂ ਤਾਂ ਇਹ ਖੋਆ ਜਿਹੜਾ ਕੜਾਹੀ ਨੂੰ ਛੱਡਣਾ ਸ਼ੁਰੂ ਕਰ ਦਿੰਦਾ, ਪੱਕਣਾ ਸ਼ੁਰੂ ਹੋ ਜਾਂਦਾ ਹੈ ਚੰਗੀ ਤਰ੍ਹਾਂ। ਸਿਰਫ ਇੱਕ ਚਮਚ ਹੀ ਅਸੀਂ ਯੂਜ਼ ਕਰਨਾ, ਜ਼ਿਆਦਾ ਯੂਜ਼ ਨਹੀਂ ਕਰਨਾ ਹੈਗਾ। ਤੁਸੀਂ ਦੇਖ ਸਕਦੇ ਹੋ ਸਾਡਾ ਖੋਆ ਬਣਨਾ ਸ਼ੁਰੂ ਹੋ ਗਿਆ ਆ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗਾ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਰੈਸਪੀਜ਼ ਕਿੱਦਾਂ ਦੀਆਂ ਲੱਗਦੀਆਂ, ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਆ ਕਰੋ। ਦੇਖੋ, ਖੋਆ ਸਾਡਾ ਕਾਫੀ ਜ਼ਿਆਦਾ ਗਾੜਾ ਹੋ ਚੁੱਕਿਆ ਹੈ। ਤੁਸੀਂ ਕਿਵੇਂ ਚੈੱਕ ਕਰਨਾ ਕਿ ਸਾਡੀ ਬਰਫੀ ਬਣਨ ਲਈ ਇਹ ਬਿਲਕੁਲ ਪਰਫੈਕਟ ਹੈ? ਤੁਹਾਨੂੰ ਇੱਕ ਟ੍ਰਿਕ ਦੱਸਦੇ ਹਾਂ, ਤੁਸੀਂ ਉਹ ਟ੍ਰਿਕ ਯੂਜ਼ ਕਰਕੇ ਪਤਾ ਲਗਾ ਸਕਦੇ ਹੋ ਕਿ ਸਾਡਾ ਖੋਆ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਇਆ ਜਾਂ ਨਹੀਂ। ਇੱਕ ਪਲੇਟ ਵਿੱਚ ਥੋੜ੍ਹਾ ਜਿਹਾ ਖੋਆ ਪਾ ਕੇ ਅਸੀਂ ਠੰਡਾ ਹੋਣ ਲਈ ਰੱਖ ਦਾਂਗੇ। ਠੰਡਾ ਹੋਣ ਤੋਂ ਬਾਅਦ ਇਹਨੂੰ ਚੈੱਕ ਕਰ ਲਾਂਗੇ। ਇਸ ਟਾਈਮ 'ਤੇ ਅਸੀਂ ਬਿਲਕੁਲ ਸਲੋ ਗੈਸ 'ਤੇ ਇਸ ਨੂੰ ਪਕਾਉਣਾ ਹੈ। ਪਹਿਲਾਂ ਜਦੋਂ ਤੱਕ ਖੋਆ ਬਣਨਾ ਨਹੀਂ ਸ਼ੁਰੂ ਹੁੰਦਾ, ਉਦੋਂ ਤੱਕ ਅਸੀਂ ਫੁੱਲ ਫਲੇਮ 'ਤੇ ਪਕਾਵਾਂਗੇ, ਕਿਉਂਕਿ ਜਦੋਂ ਅਸੀਂ ਫੁੱਲ ਫਲੇਮ 'ਤੇ ਪਕਾਉਂਦੇ ਹਾਂ ਤਾਂ ਖੋਏ ਦਾ ਕਲਰ ਬਿਲਕੁਲ ਚੇਂਜ ਨਹੀਂ ਹੁੰਦਾ। ਦੇਖੋ, ਠੰਡਾ ਹੋਣ ਤੋਂ ਬਾਅਦ ਇਸ ਤਰੀਕੇ ਨਾਲ ਅਸੀਂ ਹੱਥਾਂ ਵਿੱਚ ਗੋਲੀ ਬਣਾ ਕੇ ਦੇਖ ਲੈਣੀ ਹੈ। ਜੇ ਗੋਲੀ ਬਣ ਰਹੀ ਹੈ, ਇਹਦਾ ਮਤਲਬ ਹੈ ਜਿਹੜਾ ਬਰਫੀ ਬਣਾਉਣ ਲਈ ਬਿਲਕੁਲ ਪਰਫੈਕਟ ਹੈ ਸਾਡਾ ਖੋਆ। ਇਹ ਤੋਂ ਜ਼ਿਆਦਾ ਅਸੀਂ ਨਹੀਂ ਪਕਾਉਣਾ। ਗੈਸ ਦੀ ਫਲੇਮ ਬੰਦ ਕਰ ਦਾਂਗੇ, ਕਿਉਂਕਿ ਕੜਾਹੀ ਵੀ ਅਸੀਂ ਗਰਮ ਹੁੰਦੀ ਹੈ। 2 ਸੈਕਿੰਡ ਲਈ ਅਸੀਂ ਕੜਾਹੀ ਵਿੱਚ ਇਹਨੂੰ ਚਲਾ ਲਵਾਂਗੇ ਚੰਗੀ ਤਰ੍ਹਾਂ। ਦੇਖੋ, ਕਲਰ ਬਿਲਕੁਲ ਵਾਈਟ ਹੈ, ਬਰਾਊਨ ਨਹੀਂ ਹੋਇਆ ਹੈ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਇਹਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ ਠੰਡਾ ਹੋਣ ਲਈ। ਇਹਨੂੰ ਠੰਡਾ ਹੋਣ ਲਈ 5-10 ਮਿੰਟ ਲਈ ਰੱਖ ਦਾਂਗੇ। ਇੰਨਾ ਕੁ ਠੰਡਾ ਕਰਨਾ ਕਿ ਸਾਡੇ ਹੱਥ ਲੱਗ ਜਾਣ, ਇਹਨੂੰ ਜ਼ਿਆਦਾ ਠੰਡਾ ਨਹੀਂ ਕਰਨਾ ਹੈਗਾ। ਕਿਸੇ ਪੱਖੇ ਦੀ ਹਵਾ ਵਿੱਚ ਜਾਂ ਤੁਸੀਂ ਇੱਦਾਂ ਵੀ ਰੱਖ ਸਕਦੇ ਹੋ। 10 ਮਿੰਟ ਬਾਅਦ ਅਸੀਂ ਚੈੱਕ ਕਰ ਲਾਂਗੇ। ਦੇਖੋ, ਹੱਥ ਲੱਗ ਰਿਹਾ, ਇੰਨਾ ਗਰਮ ਵੀ ਹੋਣਾ ਚਾਹੀਦਾ, ਜ਼ਿਆਦਾ ਠੰਡਾ ਵੀ ਨਾ ਹੋਵੇ। ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ ਇਸ ਤਰੀਕੇ ਨਾਲ। ਤੁਸੀਂ ਹੱਥਾਂ ਨਾਲ ਜਾਂ ਕਿਸੇ ਸਪੈਚੂਲੇ ਨਾਲ ਇਹਨੂੰ ਮੈਸ਼ ਕਰ ਸਕਦੇ ਹੋ। ਇਸ ਤਰ੍ਹਾਂ ਮੈਸ਼ ਕਰਕੇ ਜਦੋਂ ਅਸੀਂ ਬਰਫੀ ਜਮਾਉਂਦੇ ਹਾਂ ਤਾਂ ਬਰਫੀ ਵਿੱਚ ਕਰੈਕਸ ਨਹੀਂ ਪੈਂਦੇ ਹੈਗੇ, ਇੱਕਦਮ ਸੋਫਟ ਅਤੇ ਮੁਲਾਇਮ ਬਰਫੀ ਬਣ ਕੇ ਤਿਆਰ ਹੁੰਦੀ ਆ। ਤੁਸੀਂ ਕਿਸੇ ਪਲੇਟ ਵਿੱਚ ਜਾਂ ਟਰੇ ਵਿੱਚ ਇਹਨੂੰ ਬਰਫੀ ਨੂੰ ਜਮਾ ਸਕਦੇ ਹੋ। ਥੋੜ੍ਹਾ ਜਿਹਾ ਅਸੀਂ ਘਿਓ ਲਾ ਕੇ ਗਰੀਸ ਕਰ ਲਾਂਗੇ ਇਹਨੂੰ, ਇਹਦੇ ਵਿੱਚ ਸੈੱਟ ਕਰ ਲਾਂਗੇ। ਤੁਸੀਂ ਆਪਣੇ ਹਿਸਾਬ ਨਾਲ ਮੋਟੀ ਪਤਲੀ ਜਿਵੇਂ ਦੀ ਤੁਹਾਨੂੰ ਵਧੀਆ ਲੱਗਦੀ ਹੈ, ਉਸ ਹਿਸਾਬ ਨਾਲ ਤੁਸੀਂ ਇਹਨੂੰ ਬਰਫੀ ਨੂੰ ਜਮਾ ਕੇ ਤਿਆਰ ਕਰ ਸਕਦੇ ਹੋ। ਅਤੇ ਡਰਾਈ ਫਰੂਟ ਲਗਾਉਣਾ ਚਾਹੁੰਦੇ ਹੋ ਤੁਸੀਂ, ਉਹ ਵੀ ਲਗਾ ਸਕਦੇ ਹੋ, ਜਾਂ ਤੁਸੀਂ ਚਾਂਦੀ ਦਾ ਵਰਕ ਵੀ ਇੱਥੇ ਲਗਾ ਸਕਦੇ ਹੋ, ਪਰ ਅਸੀਂ ਬਿਲਕੁਲ ਸਿੰਪਲ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹਨੂੰ ਅਸੀਂ 1 ਘੰਟੇ ਲਈ ਫਰਿੱਜ ਵਿੱਚ ਰੱਖ ਦਾਂਗੇ, ਜਾਂ ਤੁਸੀਂ 2-3 ਘੰਟੇ ਲਈ ਇਹਨੂੰ ਸੈਲਫ 'ਤੇ ਪਿਆ ਰਹਿਣ ਦੋਗੇ ਤਾਂ ਵੀ ਇਹ ਜੰਮ ਕੇ ਬਹੁਤ ਵਧੀਆ ਤਿਆਰ ਹੋਊਗੀ। ਸਾਡੀ ਬਰਫੀ ਦੇਖੋ ਕਿੰਨੀ ਵਧੀਆ ਸੈੱਟ ਹੋ ਗਈ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ, ਤੇ ਘਰੇ ਬਣਾ ਕੇ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਬਣ ਕੇ ਤਿਆਰ ਹੋਊਗੀ, ਕਿਉਂਕਿ ਅਸੀਂ ਘਰੇ ਬਣਾ ਕੇ ਤਿਆਰ ਕੀਤੀ ਹੈ, ਬਿਲਕੁਲ ਹਾਈਜੀਨਿਕ ਤਰੀਕੇ ਨਾਲ ਬਣਾ ਕੇ ਤਿਆਰ ਕੀਤੀ ਹੈ। ਤੇ ਸਾਰੇ ਟਿਪਸ ਨੂੰ ਜ਼ਰੂਰ ਫੋਲੋ ਕਰਕੇ ਬਣਾਇਓ, ਤਾਂ ਹੀ ਜਿਹੜੀ ਤੁਹਾਡੀ ਬਰਫੀ ਦਾ ਕਲਰ ਬਿਲਕੁਲ ਵਾਈਟ ਰਹੂਗਾ, ਜੇ ਤੁਸੀਂ ਸਾਰੇ ਟਿਪਸ ਨੂੰ ਫੋਲੋ ਕਰਕੇ ਬਣਾਓਗੇ ਤਾਂ। ਇਸ ਤਰੀਕੇ ਨਾਲ ਤੁਸੀਂ ਵੀ ਕਿਸੇ ਵੀ ਸ਼ੇਪ ਵਿੱਚ ਇਹਨਾਂ ਨੂੰ ਕਟਿੰਗ ਕਰ ਸਕਦੇ ਹੋ। ਕਿੰਨੇ ਵਧੀਆ, ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਈ ਹੈ ਸਾਡੀ ਬਰਫੀ, ਸ਼ੇਪ ਵਿੱਚ ਕਿੰਨੀ ਵਧੀਆ ਆਈ ਹੈ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਇੱਕ ਬਰਫੀ ਤੋੜ ਕੇ ਵੀ ਦਿਖਾਵਾਂਗੇ ਕਿ ਕਿੰਨਾ ਵਧੀਆ ਟੈਕਸਚਰ ਆਇਆ, ਬਿਲਕੁਲ ਸੌਫਟ ਬਣ ਕੇ ਤਿਆਰ ਹੋਈ ਹੈ ਸਾਡੀ ਬਰਫੀ ਇਸ ਤਰੀਕੇ ਨਾਲ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵਧੀਆ ਜੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਇੰਜੋਏ ਕਰਿਓ, ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਓ।